ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਮਸ਼ਹੂਰ ਗਾਇਕ Hassan Manak ਦਾ ਦੂਜਾ ਵਿਆਹ ਚਰਚਾ ਦੇ ਵਿੱਚ ਬਣਿਆ ਹੋਇਆ ਹੈ। ਜਿਵੇਂ ਹੀ ਪਹਿਲੀ ਘਰਵਾਲੀ ਨੂੰ ਇਸ ਬਾਬਤ ਦੇ ਵਿੱਚ ਜਾਣਕਾਰੀ ਮਿਲਦੀ ਹੈ ਤਾਂ ਸਿੱਧਾ ਉਹ ਥਾਣੇ ਪਹੁੰਚ ਜਾਂਦੀ ਹੈ, ਜਿੱਥੇ ਉਸ ਵੱਲੋਂ ਆਪਣੇ ਪਤੀ ਦੇ ਖਿਲਾਫ ਰਿਪੋਰਟ ਦਰਜ ਕਰਵਾ ਦਿੱਤੀ ਜਾਂਦੀ ਹੈ। ਦਰਅਸਲ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਉਸ ਵੱਲੋਂ ਦੱਸਿਆ ਗਿਆ ਹੈ ਕਿ 23 ਨਵੰਬਰ ਨੂੰ ਉਹਨਾਂ ਨੂੰ ਇਸ ਬਾਬਤ ਪਤਾ ਲੱਗਦਾ ਹੈ ਕਿ ਉਹਨਾਂ ਦਾ ਘਰ ਵਾਲਾ ਦੂਜਾ ਵਿਆਹ ਕਰਵਾ ਰਿਹਾ, ਉਹ ਵੀ ਵਿਦੇਸ਼ੀ ਲੜਕੀ ਦੇ ਨਾਲ। ਅਤੇ ਉਸ ਤੋਂ ਬਾਅਦ ਜਿਵੇਂ ਹੀ ਇਸ ਬਾਰੇ ਪਤਾ ਲੱਗਦਾ ਹੈ ਤਾਂ ਉਸ ਵੱਲੋਂ ਸਿੱਧੀ ਪੁਲਿਸ ਥਾਣੇ ਇਸ ਦੀ ਰਪਟ ਦਰਜ ਕਰਵਾਈ ਜਾਂਦੀ ਹੈ। ਇਹ ਵੀ ਦੋਸ਼ ਉਸ ਦੀ ਪਹਿਲੀ ਘਰਵਾਲੀ ਮਨਦੀਪ ਕੌਰ ਵੱਲੋਂ ਲਗਾਏ ਜਾ ਰਹੇ ਨੇ ਕਿ ਉਸ ਨੂੰ ਕੁੱਟ-ਕੁੱਟ ਕੇ ਜਿਹੜਾ ਹੈਗਾ ਕਮਰੇ ਦੇ ਅੰਦਰ ਬੰਦ ਕਰ ਦਿੱਤਾ ਜਾਂਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਉਹ ਉੱਥੋਂ ਚਲਾ ਜਾਂਦਾ ਹੈ। ਤੇ ਇਸ ਤੋਂ ਬਾਅਦ ਇਹ ਵੀ ਦੱਸਿਆ ਜਾ ਰਿਹਾ ਕਿ ਭਰਾ ਨੂੰ, ਲੜਕੀ ਦੇ ਭਰਾ ਨੂੰ ਇਸ ਬਾਬਤ ਦੇ ਵਿੱਚ ਸੂਹ ਮਿਲਦੀ ਹੈ ਕਿ ਜਿਹੜਾ Hassan Manak ਹੈ ਉਹ ਦੂਜਾ ਵਿਆਹ ਕਰਾ ਰਿਹਾ, ਤੇ ਜਿਸ ਤੋਂ ਬਾਅਦ ਉਹ ਆਪਣੀ ਭੈਣ ਨੂੰ ਲੈ ਕੇ ਥਾਣੇ ਪਹੁੰਚ ਜਾਂਦੇ ਨੇ, ਜਿੱਥੇ ਉਸਦੇ ਖਿਲਾਫ ਰਪਟ ਦਰਜ ਕਰਵਾਈ ਜਾਂਦੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਗ੍ਰੰਥੀ ਸਿੰਘ ਦਾ ਵੀ ਬਿਆਨ ਇਸ ਪੂਰੇ ਮਾਮਲੇ ਨੂੰ ਲੈ ਕੇ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਉਹਨਾਂ ਵੱਲੋਂ 23 ਤਰੀਕ ਨੂੰ ਵਿਆਹ ਕਰਵਾਇਆ ਗਿਆ ਸੀਗਾ, ਗੁਰੂ ਮਹਾਰਾਜ ਦੀ ਹਾਜ਼ਰੀ ਦੇ ਵਿੱਚ ਆਨੰਦ ਕਾਰਜ ਕਰਵਾਏ ਗਏ ਸੀਗੇ ਤੇ ਇਹ ਬਿਆਨ ਵੀ ਖੁਦ ਗ੍ਰੰਥੀ ਸਿੰਘ ਵੱਲੋਂ ਕਿਹਾ ਗਿਆ ਅਤੇ ਨਾਮ ਵੀ ਉਹਨਾਂ ਵੱਲੋਂ ਦੱਸਿਆ ਗਿਆ ਕਿ Hassan Manak ਦਾ ਵਿਆਹ ਸੀਗਾ। ਤੇ ਦੂਜੇ ਪਾਸੇ ਜੇ ਪੁਲਿਸ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਨੇ ਮਨਦੀਪ ਕੌਰ ਦੇ ਬਿਆਨ ਜਿਹੜੇ ਨੇ ਦਰਜ ਕਰਵਾ ਲਿੱਤੇ ਗਏ ਨੇ ਤੇ ਉਸ ਤੋਂ ਬਾਅਦ ਪੂਰੇ ਮਾਮਲੇ ਦੀ ਤਫਤੀਸ਼ ਉਹਨਾਂ ਵੱਲੋਂ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਪੂਰੇ ਮਾਮਲੇ ਨੂੰ ਬਿਆਨ ਕਰਦਿਆਂ ਹੋਇਆਂ ਪਰਿਵਾਰ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਤੇ ਗ੍ਰੰਥੀ ਸਿੰਘ ਵੱਲੋਂ ਕੀ ਕੁਝ ਕਿਹਾ ਜਾ ਰਿਹਾ ਹੈ, ਸੁਣ ਲੈਂਦੇ ਹਾਂ।
ਕੀ ਨਾਮ ਹੈ ਆਪਣਾ?
ਮਨਦੀਪ ਕੌਰ।
ਮਨਦੀਪ ਕੌਰ।
ਹਾਂਜੀ।
ਕਿਹੜਾ ਪਿੰਡ ਤੁਹਾਡਾ?
ਵਿਮਨ ਕੌਰ ਸਿੰਘ।
ਜ਼ਿਲ੍ਹਾ?
ਬਠਿੰਡਾ ਜੀ।
ਜ਼ਿਲ੍ਹਾ। ਤੁਸੀਂ ਕਿੰਨੀ ਦੇਰ ਹੋ ਗਈ ਤੁਹਾਡੇ ਵਿਆਹ ਹੋਏ ਨੂੰ?
3 ਸਾਲ ਹੋ ਗਏ।
3 ਸਾਲ।
ਹਾਂਜੀ।
ਉਸ ਤਰੀਕ ਦਾ ਪਤਾ ਕਿਹੜੀ ਤਰੀਕ ਨੂੰ ਹੋਇਆ ਸੀ?
ਹਾਂਜੀ, 11 ਤਰੀਕ 7ਵਾਂ ਮਹੀਨਾ 2021 22 ਚ ਜੀ।
2022 ਦੇ ਵਿੱਚ ਤੁਹਾਡਾ ਵਿਆਹ ਹੋਇਆ ਸੀ।
ਹਾਂਜੀ।
ਵਿਆਹ ਜਿਹੜਾ ਉਹ ਕਿਹੜੀਆਂ ਰਸਮਾਂ ਦੇ ਨਾਲ ਹੋਇਆ ਸੀ?
ਅੱਜ ਆਪਣਾ ਨਿਕਾਹ ਹੀ ਹੋਇਆ ਸੀਗਾ ਜੀ।
ਨਿਕਾਹ ਹੋਇਆ ਸੀਗਾ।
ਹਾਂਜੀ।
ਤੇ ਤੁਸੀਂ ਵੀ ਉਸੇ ਬਿਲੋਂਗ ਕਰਦੇ ਹੋ ਜਾਂ ਕਿ ਕਿਸੇ ਹੋਰ?
ਹਾਂਜੀ। ਨਹੀਂ, ਉਸੇ ਕੈਟਾਗਰੀ 'ਚ ਜੀ।
ਉਸੇ ਕੈਟਾਗਰੀ ਨੂੰ ਬਿਲੋਂਗ ਕਰਦੇ ਹੋ।
ਹਾਂਜੀ।
ਤੇ ਹੁਣ ਇੱਥੇ ਬੰਗਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਵਿੱਚ ਤੁਸੀਂ ਕੀ ਕਰਨ ਆਏ ਜਿਹੜੇ ਕੰਪਲੇਂਟ ਦਿੱਤੀ ਆ?
ਇਹ ਜੀ ਮੇਰੇ ਹਸਬੈਂਡ Hassan Manak ਉਰਫ ਮਤਲਬ ਹਸਨ ਖਾਨ ਜਿਹਨਾਂ ਨੂੰ ਕਹਿੰਦੇ ਨੇਗੇ, ਪਿੰਡ ਸੈਦੋ ਕੇ ਵਿਆਹੀ ਸੀਗੀ ਮੈਂ, ਤੇ ਇਹ ਦੂਜਾ ਵਿਆਹ ਕਰਵਾ ਰਹੇ ਸੀਗੇ ਬੰਗੇ।
ਤੁਹਾਨੂੰ ਕਿੱਦਾਂ ਪਤਾ ਲੱਗਾ ਦੂਜਾ ਵਿਆਹ ਕਰਾ ਲਿਆ?
ਕਰਵਾ ਲਿਆ।
ਉੱਦਾਂ ਜੀ ਮੇਰੇ ਭਰਾ ਕੋਲੇ ਮਤਲਬ ਇੱਦਾਂ ਥੋੜ੍ਹੀ ਜਿਹੀ ਉਹ ਆਈ ਸੀਗੀ ਗੱਲ, ਉਹਨਾਂ ਨੇ ਆ ਕੇ ਦੇਖਿਆ ਜੀ। ਫਿਰ ਉਹਨਾਂ ਨੇ ਬੰਗੇ ਪੁਲਿਸ ਸਟੇਸ਼ਨ ਆ ਕੇ ਕੰਪਲੇਂਟ ਕੀਤੀ।
ਤੇ ਕਿੱਥੇ ਦਾ ਹੈ ਉਹ ਕੁੜੀ, ਕਿੱਥੇ ਦੀ ਹੈ?
ਉਹ ਜੀ ਯੂਕੇ ਦੀ ਹੈ ਜੀ।
ਵਿਦੇਸ਼ ਦੀ ਹੈ?
ਹਾਂਜੀ। ਹਾਂਜੀ।
ਬਾਹਰ ਰਹਿੰਦੀ ਹੈ?
ਹਾਂਜੀ।
ਤੇ ਹੁਣ ਕੀ ਕਾਰਵਾਈ ਹੋਈ?
ਹੁਣ ਜੀ ਹਜੇ ਕੁਛ ਪਤਾ ਨਹੀਂ, ਦੱਸਣਗੇ ਜੀ। ਇੱਦਾਂ ਬਿਆਨ ਲੈ ਲਏ ਨੇ ਉਹਨਾਂ ਨੇ।
ਕਿ ਇਹ ਇੱਕ ਕਿਹਾ ਜਾਂਦਾ ਕਿ ਤੁਹਾਡੇ ਜਿਹੜੇ ਆ ਮੁਸਲਮਾਨ ਜਿਹੜੀ ਕੌਮ ਹੈਗੀ, ਉਹਦੇ ਵਿੱਚ ਚਾਰ ਵਿਆਹ ਜਿਹੜੇ ਉਹ ਕਰਾਏ ਜਾਣੇ ਜਾਇਜ਼ ਹੈਗੇ ਆ।
ਨਹੀਂ ਜੀ, ਇੱਦਾਂ ਨਹੀਂ, ਚਾਰ ਹੈ ਤਾਂ ਹੈਗੇ ਨੇਗੇ ਤੇ ਪਰ ਉਹ ਮਤਲਬ ਵਾਈਫ ਦੀ ਉਹ 'ਚ ਰਜਾਮੰਦੀ ਹੋਣੀ ਚਾਹੀਦੀ ਆ। ਪਰ ਇਹ ਤਾਂ ਮੈਨੂੰ ਕੁੱਟ ਮਾਰ ਕੇ ਘਰੇ ਸੁੱਟ ਗਏ ਸੀ ਨਾ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕੁਛ।
ਜਿਹੜੀ ਕੁੱਟਮਾਰ ਦੀ ਸ਼ਿਕਾਇਤ ਤੁਸੀਂ ਉੱਥੇ ਕੀਤੀ ਆ?
ਨਹੀਂ ਜੀ।
ਕੀਤੀ ਹੋਈ ਹੈ।
ਉੱਦਾਂ ਮੇਰੇ ਕੇਸ ਚੱਲ ਚੱਲ ਰਹੇ ਨੇਗੇ।
ਕੁੱਟਮਾਰ ਦੀ
ਉੱਦਾਂ ਹੁਣ ਅਸੀਂ ਉਹ ਕੰਪਲੀਟ ਕੀਤੀ ਹੋਈ ਆ ਦੂਰੀ ਵਾਰ।
ਸ਼ਨੀਵਾਰ ਨੂੰ SHO Bathinda ਨੇ
ਜਿੱਦਾਂ ਇਹ 22 ਤਰੀਕ ਨੂੰ ਮੇਰੇ ਨਾਲ ਕੁੱਟ ਮਾਰ ਕਰਕੇ ਆਇਆ ਘਰੇ ਇਹਨਾਂ ਦੇ ਮੰਮੀ।
ਜਿਸ ਦਿਨ ਇੱਥੇ ਵਿਆਹ ਕਰਾਉਣ ਆਇਆ, ਉਸ ਦਿਨ ਤੁਹਾਨੂੰ ਕੁੱਟਮਾਰ ਕਰਕੇ ਬੰਦ ਉੱਥੇ ਕਰਿਆ?
ਹਾਂਜੀ। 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 ਹਾਂਜੀ।
ਹੁਣ ਤੁਸੀਂ ਕੀ ਮੰਗ ਕਰਦੇ ਆ?
ਬਸ ਇਹ ਜੀ ਇਨਸਾਫ ਮਿਲੇ ਇੱਥੋਂ, ਇਹਨਾਂ ਦੇ ਸਾਰੇ ਟੱਬਰ ਤੇ ਹੋਵੇ ਕੋਈ ਕਾਰਵਾਈ ਕੀਤੀ ਜਾਵੇ।
ਮਤਲਬ ਤੁਸੀਂ ਨਾਲ ਨਹੀਂ ਰਹਿਣਾ ਚਾਹੁੰਦੇ ਉਹਦੇ?
ਨਹੀਂ, ਉਹ ਚੀਜ਼ ਮੈਂ ਬਾਅਦ 'ਚ ਦੇਖੂੰਗੀ ਜੀ, ਫਿਰ ਇਹ 'ਤੇ ਕਾਰਵਾਈ ਕੀਤੀ ਜਾਵੇ ਨਾ।
ਮੇਰੀ ਫੈਮਿਲੀ ਤੇ ਕਾਰਵਾਈ।
ਇਹਦੀ ਫੈਮਿਲੀ 'ਤੇ ਕਾਰਵਾਈ ਕੀਤੀ ਜਾਵੇ ਜਿਹੜੇ ਵਿੱਚ ਸੀਗੇ ਸਾਰੇ।
ਹਾਂਜੀ ਸਰ, ਇਹ ਪਤਾ ਲੱਗਾ ਇਹ ਕੁਲਦੀਪ ਮਾਣਕ ਦਾ ਭਾਣਜਾ ਕਹਿੰਦਾ ਆਪਣੇ ਆਪ ਨੂੰ ਕਿ ਉਹਨੂੰ ਗ੍ਰਿਫਤਾਰ ਕੀਤਾ, ਉਹ ਕੀ ਕਾਰਨ ਹੈ?
ਨਹੀਂ, ਇਹਦੇ 'ਚ ਜਿਹੜਾ ਕੁਲਦੀਪ ਮਾਨਕ ਵਾਲੀ ਕੋਈ ਗੱਲ ਨਹੀਂ ਕਿ ਹਸਨ ਖਾਨ ਆ, ਇਹ ਵਾਸੀ ਮੋਗੇ ਦਾ ਰਹਿਣ ਵਾਲਾ ਹੈ। ਇਹਦੀ ਪਤਨੀ ਦੇ ਵੱਲੋਂ ਇੱਕ ਕੰਪਲੇਂਟ ਕੀਤੀ ਸੀ ਆਪਣੇ ਭਰਾ ਦੇ ਥਰੂ ਕਿ ਮੇਰਾ ਜਿਹੜਾ ਪਤੀ ਆ, ਇਸ ਮੇਰੇ ਨਾਲ ਮੈਰਿਡ ਆ ਅਤੇ ਇਹ ਸੈਕਿੰਡ ਮੈਰਿਜ ਕਰਾਉਣੀ ਚਾਹੁੰਦਾ। ਉਸ ਸੰਬੰਧੀ ਸਾਡੇ ਕੋਲ ਦਰਖਾਸਤ ਔਨਲਾਈਨ ਆਈ ਸੀ। ਉਹਦੇ ਵਿੱਚ ਇਹਨੂੰ ਬੁਲਾਇਆ ਗਿਆ ਸੀ ਦੋਨਾਂ ਤਰ੍ਹਾਂ ਨੂੰ। ਬੁਲਾਉਣ ਤੋਂ ਬਾਅਦ ਇਹਨਾਂ ਨੇ ਆਪਸੀ ਵਿੱਚ ਗੱਲਬਾਤ ਕਰ ਲਈ ਸੀ 3 ਦਿਨ ਪਹਿਲਾਂ। ਉਹਦੇ ਵਿੱਚ ਇਹ ਆਉਂਦਾ ਕਿ ਸਾਡੀ ਆਪਸੀ ਵਿੱਚ ਗੱਲਬਾਤ ਚੱਲ ਰਹੀ ਆ। ਉਹ ਜਿਹੜੀ ਲੜਕੀ ਨਾਲ ਮੈਰਿਜ ਦੀ ਗੱਲ ਕਰਦੇ ਵੀ ਹਜੇ ਤੱਕ ਵਿਆਹ ਦਾ ਕੋਈ ਪ੍ਰੂਫ ਜਾਂ ਸਬੂਤ ਨਹੀਂ ਆਇਆ। ਇੱਥੇ ਅਨਮੋਲ ਪੈਲਸ ਆਇਆ ਸੀ, ਪਾਰਟੀ ਚੱਲ ਰਹੀ ਸੀ, ਉਹਦੇ ਵਿੱਚ ਇਹਨਾਂ ਦੋਨਾਂ ਧਿਰਾਂ ਨੂੰ ਬੁਲਾ ਲਿਆ ਗਿਆ ਸੀ ਇਹਨਾਂ ਨੇ ਕੰਪਲੇਂਟ ਕਰਨ 'ਤੇ।
ਹੁਣ ਇਹ ਰਾਜੀ ਹੈਗੇ ਆ ਜਾਂ ਕਿ ਇਹਨਾਂ ਦੀ ਗ੍ਰਿਫਤਾਰੀ ਹੋਈ ਕਿਸੇ ਦੀ?
ਨਹੀਂ, ਕੋਈ ਗ੍ਰਿਫਤਾਰੀ ਨਹੀਂ ਆ। ਪਹਿਲਾਂ ਵੀ ਟਾਈਮ ਦਿੱਤਾ ਸੀ, ਅੱਜ ਵੀ ਇਨਕੁਆਇਰੀ ਚੱਲ ਰਹੀ ਹੈ, ਜਿਹੜੀ ਦਰਖਾਸਤ ਦੀ ਪੜਤਾਲ ਚੱਲ ਰਹੀ ਹੈ। ਉਹ ਜੋ ਵੀ ਪੜਤਾਲ ਦੇ ਵਿੱਚ ਪ੍ਰੂਫ ਹੋਣਗੇ ਜਾਂ ਕੋਈ ਗੱਲ ਇਹੋ ਜਿਹੀ ਆਏਗੀ ਸਾਹਮਣੇ ਤਾਂ ਵੈਸੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।